ਮੈਂ ਸਰ ਸਤਾਰਾਂ ਅਠਾਰਾਂ ਸਾਲਾਂ ਦਾ ਹੂੰ ਜੀ, ਜਦੋਂ ਨਸ਼ੇ ਦੀ ਦਲਦਲ 'ਚ ਫਸ ਗਿਆ ਸੀ ਜੀ। ਅਤੇ ਮੈਂ ਇਹੋ ਜਿਹਾ ਕੋਈ ਨਸ਼ਾ ਹੋਣਾ ਹੀ ਨਹੀਂ, ਮਤਲਬ ਕਿ ਛੱਡਿਆ ਹੀ ਨਹੀਂ ਜੀ ਜਿਹੜਾ ਮੈਂ ਨਹੀਂ ਕੀਤਾ। ਮੈਂ ਲਾ ਸੀਸੀਆਂ, ਸਮੈਕ, ਕੈਰੀਆਂ, ਚਿੱਟਾ, ਸਾਰਾ ਏ ਟੂ ਜ਼ੈਡ ਨਸ਼ੇ ਜੀ ਸਾਰਿਆਂ 'ਚ ਰੋਗੀ ਸੀ, ਮਤਲਬ ਕਿ ਸਾਰਿਆਂ ਦਾ ਜੀ। ਸਰ ਮੈਂ ਇੱਕ ਵਧੀਆ ਫੈਮਿਲੀ 'ਚੋਂ ਬਿਲੋਂਗ ਕਰਦਾ ਜੀ। ਮੇਰੇ ਡੈਡੀ ਵਰਗੇ ਤਿੰਨ ਭਰਾ ਸੀ ਜੀ, ਉਹਨਾਂ ਕੋਲੇ ਪੈਂਤੀ ਛੱਤੀ ਕਿੱਲੇ ਵਾਹਣ ਦੇ ਨੇ ਜੀ, ਮਤਲਬ ਕਿ ਬਾਰਾਂ ਕਿੱਲੇ ਵਾਹਣ ਦਾ ਮਾਲਕ ਸੀ ਜੀ। ਮੈਂ ਸਾਰੀ ਜਿੰਨੀ ਵੀ ਆਮਦਨ ਬਾਰਾਂ ਕਿੱਲਿਆਂ ਦੀ ਹੁੰਦੀ, ਸਾਰੀ ਨਸ਼ੇ 'ਚ ਹੀ ਬਰਬਾਦ ਕਰੀ ਹੈ ਜੀ। ਮੈਂ ਸੱਠ ਸੱਤਰ ਲੱਖ ਰੁਪਈਆ ਜੀ ਨਸ਼ੇ 'ਚ ਬਰਬਾਦ ਕਰਤਾ ਜੀ ਹੁਣ ਤੱਕ। ਘਰ ਦੇ ਹਾਲਾਤ ਬਹੁਤ ਤਰਸਯੋਗ ਸੀ ਜੀ, ਨਰਕ ਭਰੀ ਸੀ ਜੀ ਘਰ ਦੇ ਹਾਲਾਤ। ਮਤਲਬ ਕਿ ਹਰੇਕ ਗੱਲ 'ਤੇ ਘਰ ਦਾ ਸ਼ੀਸ਼ੇ ਭੰਨ ਦੇਣਾ, ਬੁਰਾ ਹਾਲ ਜੀ। ਮਤਲਬ ਕਿ ਜਿਵੇਂ ਨਸ਼ੇ ਇੱਕ ਕਿਸੇ ਪਰਿਵਾਰ ਦਾ ਜੀ ਨਸ਼ਾ ਕਰਦਾ ਜੀ, ਆਪਾਂ ਨੂੰ ਪਤਾ ਹੀ ਹੈ ਵੀ ਉਹ ਘਰ ਦੇ ਹਾਲਾਤ ਕੀ ਹੁੰਦੇ ਨੇ। ਬੱਤਰ ਸੀ ਜੀ ਹਾਲਾਤ। ਮੈਂ ਮਤਲਬ ਕਿ ਅੱਕ ਚੁੱਕਿਆ ਸੀ ਜੀ ਨਸ਼ਾ, ਡੇਲੀ ਉਹੀ ਰੂਟੀਨ ਜੀ, ਦੋ ਘੰਟੇ ਅਸਰ ਰਹਿਣਾ, ਫੇਰ ਪੈਸਿਆਂ ਦਾ ਕਰ ਲਓ, ਫੇਰ ਪੈਸਿਆਂ ਦਾ ਕਰ ਲਓ। ਮਤਲਬ ਕਿ ਇਹ ਚੀਜ਼ ਤੋਂ ਮੈਂ ਅੱਕ ਚੁੱਕਿਆ ਸੀ ਜੀ, ਮਤਲਬ ਕਿ ਨਸ਼ੇ ਤੋਂ। ਅਤੇ ਤਾਂ ਕਰਕੇ ਮੈਂ ਫੈਸਲਾ ਨਿਸ਼ਚਾ ਲਿਆ ਜੀ ਵੀ ਬਸ ਇਹ ਕੋਹੜ ਹੀ ਵੱਢ ਦੇਣਾ ਜੀ। ਅਤੇ ਮੈਂ ਮਤਲਬ ਕਿ ਦੋ ਫਰਵਰੀ ਨੂੰ ਜੀ ਮਸਤੂਆਣੇ ਮੇਲੇ 'ਤੇ ਗਿਆ ਜੀ, ਉੱਥੋਂ ਅੰਮ੍ਰਿਤ ਪਾਨ ਕਰਕੇ ਬਸ ਇਹੋ ਜਿਹਾ ਡਿਸੀਜਨ ਲੈਤਾ ਜੀ। ਉਸ ਤੋਂ ਬਾਅਦ ਮੈਂ ਆਪਾਂ ਨਸ਼ੇ ਨੂੰ ਟੱਚ ਤੱਕ ਨਹੀਂ ਕਰਿਆ। ਹੁਣ ਮੈਂ ਬਹੁਤ ਪ੍ਰੇਰਿਤ ਕਰਦਾ, ਹੁਣ ਮੈਨੂੰ ਆਇਆ ਜੀ ਜਿਵੇਂ ਮੇਰੀ ਜ਼ਿੰਦਗੀ ਬਦਲੀ ਹੈ ਜੀ, ਵੀ ਜਿਹੜੇ ਮੇਰੇ ਯਾਰ ਦੋਸਤ ਸੀ ਮੇਰੇ ਨਾਲ ਰਹਿੰਦੇ ਸੀ, ਕਿਉਂਕਿ ਮੈਨੂੰ ਉਹ ਨਸ਼ੇ ਵਾਲੀ ਜ਼ਿੰਦਗੀ ਦਾ ਵੀ ਪਤਾ ਜੀ, ਮੈਨੂੰ ਪਤਾ ਵੀ ਨਸ਼ ਇੱਕ ਨਸ਼ੇ ਵਾਲੇ ਬੰਦੇ ਦੀ ਜ਼ਿੰਦਗੀ ਕੀ ਹੁੰਦੀ ਆ। ਤਾਂ ਕਰਕੇ ਮੈਂ ਉਹਨਾਂ ਨੂੰ ਦੱਸਦਾ ਜੀ ਵੀ ਉਹ ਤਾਂ ਜਿਹਨੂੰ ਆਪਾਂ ਨਜ਼ਾਰੇ ਸਮਝੀ ਬੈਠੇ ਹਾਂ, ਉਹ ਕਾਹਦੇ ਨਜ਼ਾਰੇ, ਨਜ਼ਾਰੇ ਤਾਂ ਆਹ ਨੇ ਜੀ ਜਿਹੜੇ ਹੁਣ ਮੈਂ ਜ਼ਿੰਦਗੀ ਜਿਉਂ ਰਿਹਾ। ਅੱਗੇ ਕਦੇ ਮੈਨੂੰ ਦਿਨ ਦਾ ਨਹੀਂ ਸੀ ਪਤਾ ਲੱਗਦਾ ਜੀ ਵੀ ਦਿਨ ਕਦੋਂ ਚੜ੍ਹਦਾ, ਕਦੋਂ ਸੂਰਜ ਛੁਪਦਾ। ਹੁਣ ਮੈਨੂੰ ਐਂ ਲੱਗਦਾ ਜੀ ਵੀ ਆਹ ਜ਼ਿੰਦਗੀ ਐਂ ਲੱਗਦੀ ਹੈ ਵੀ ਸਵਰਗ ਹੀ ਲੱਗਦੀ ਹੈ ਜੀ। ਉਹ ਇਹੀ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਵੀ ਇਹ ਜ਼ਿੰਦਗੀ ਦੇਖੋ, ਕਿਉਂ ਨਸ਼ਿਆਂ 'ਚ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਹੋ। ਮੈਂ ਉਹਨਾਂ ਨੂੰ ਬਾਰ-ਬਾਰ ਇਹੀ ਅਪੀਲ ਕਰਦਾ ਜੀ ਤੁਹਾਡੇ ਚੈਨਲ ਥਰੂ ਵੀ ਨਸ਼ਿਆਂ ਦਾ ਕੋਹੜ ਵੱਢੋ, ਤੁਸੀਂ ਆਹ ਜ਼ਿੰਦਗੀ ਦੇਖੋ ਕਿੰਨੀ ਹਸੀਨ ਹੈ। ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ, ਧੰਨਵਾਦ ਡੀ ਸੀ ਸਾਹਿਬ Barnala ਦਾ ਜੀ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਸਨਮਾਨ ਦਿੱਤਾ। ਅਸੀਂ ਵੀ ਉਹਨਾਂ ਨੂੰ ਸਹਿਯੋਗ ਪੂਰਾ ਦੇਵਾਂਗੇ ਜੀ। ਅਸੀਂ ਵੀ ਚਾਹੁੰਦੇ ਹਾਂ ਵੀ ਜਿਵੇਂ ਸਾਡੀ ਜ਼ਿੰਦਗੀ ਬਦਲੀ ਆ, ਐਵੇਂ ਹਰੇਕ ਮੇਰੇ ਯਾਰ ਦੋਸਤ ਜਿੰਨੇ ਵੀ ਨੇ, ਜਿਹੜੇ ਵੀ ਨਸ਼ਾ ਕਰਦੇ ਨੇ, ਉਹਨਾਂ ਦੀ ਵੀ ਜ਼ਿੰਦਗੀ ਬਦਲੇ ਜੀ।
ਹਾਲਾਤ ਤਾਂ ਜੀ ਇਹਨਾਂ ਦੇ ਇੰਨੇ ਸੀਗੇ, ਬਸ ਸਿਰੇ ਲੱਗ ਗਈ ਸੀ ਕਹਾਣੀ। ਇਹਨਾਂ ਦੇ ਡੈਡੀ ਦੀ ਡੈਥ ਹੋ ਗਈ ਸੀਗੀ। ਮੈਂ ਇਹਨਾਂ ਦੇ ਦਾਦੇ ਦੀ ਮਤਲਬ ਥਾਂ ਲੱਗਦਾ ਜੀ, ਦਾਦਾ ਲੱਗਦਾ ਇਹਨਾਂ ਦਾ। ਬਈ ਉਹ ਤਾਂ ਜਦੋਂ ਇਹ ਮਤਲਬ ਹੱਦ ਇੰਨੀ ਸੀ ਜੀ, ਨਾ ਇਹਨੂੰ ਕੋਈ ਪਤਾ ਲੱਗਦਾ ਸੀ। ਜਦੋਂ ਵੀ ਆਉਂਦਾ ਸੀਗਾ ਕੁਛ ਕਾਸੇ ਦਾ ਵੀ, ਸਾਰੇ ਅਸੀਂ ਪਰਿਵਾਰ ਦੇਖੀ ਜਾਂਦੇ ਵੀ ਪ੍ਰੀਤ ਆ ਗਿਆ ਕਿ ਹਾਲੇ ਆਇਆ ਨਹੀਂ ਹੈਗਾ। ਮਤਲਬ ਆਏ ਨਹੀਂ ਸੀਗਾ ਵੀ ਜੇ ਉਹ ਹੋ ਗਏ, ਇੰਨੇ ਹਾਲਤ ਖਰਾਬ ਸੀਗੇ ਵੀ ਆਏਂ ਨਹੀਂ ਪਤਾ ਵੀ ਪੰਜ ਹਜ਼ਾਰ ਦਸ ਹਜ਼ਾਰ ਡੇਲੀ ਖਰਾਬ ਕਰਦਾ ਹੁੰਦਾ ਸੀਗਾ ਜੀ। ਕ- ਕਮਾਈ ਕਰੀ ਵੀ ਸੀਗੀ ਪਹਿਲਾਂ ਵਧੀਆ, ਬਾਰਾਂ ਤੇਰਾਂ ਕਿੱਲੇ ਵਾਹਣ ਦੇ ਆ ਇਹਦੇ ਲਈ ਵੀ ਉਹਦਾ ਹੁਣ ਡੈਡੀ ਇਹਨਾਂ ਦੇ ਕੰਮ ਕਰਦੇ ਸੀ ਵਧੀਆ। ਬਾ ਤਪ ਮਤਲਬ ਵੀ ਇੱਕ ਸਾਨੂੰ ਤਾਂ ਨੀਂਦ ਸਾਨੂੰ ਵੀ ਨਹੀਂ ਸੀ ਆਉਂਦੀ ਵੰਡ ਕਰਕੇ ਵੀ ਅਸੀਂ ਵੀ ਦੇਖਣਾ ਬਾਰਾਂ ਵਜੇ ਕਿਤੇ ਚੱਕ ਕੇ ਲਿਆਉਣਾ ਜੀ, ਉੱਥੇ ਡਿੱਗਿਆ ਪਿਆ।
ਮੋਟਰਸਾਈਕਲ 'ਤੇ ਵੀ ਉੱਥੇ ਪਿਆ ਚੱਕ ਕੇ ਲਿਆਓ, ਫਿਰ ਅਸੀਂ ਚੱਕ ਕੇ ਲਿਆਉਂਦੇ।
ਦੇ ਵਿੱਚੋਂ ਗੁਜ਼ਰ ਗਏ।
ਇਹ ਤਾਂ ਜੀ ਸਾਰੇ ਅਸੀਂ ਅਰਦਾਸ ਕਰਦੇ ਹੁੰਦੇ ਵੀ ਇਹ ਘਰ ਬਸ ਜੇ, ਮਤਲਬ ਇੰਨਾ ਉਹ ਸੀਗਾ ਜੀ, ਮਤਲਬ ਇੰਨੇ ਹਾਲਾਤ ਸੀ, ਚੌਵੀ ਘੰਟੇ ਖਿਆਲ ਹੀ ਇੱਧਰ ਰਹਿੰਦਾ ਸੀਗਾ ਵੀ ਇੰਨਾ ਉਹ ਸੀਗਾ ਵੀ ਵੀ ਅੱਜ ਜੇ ਕਿਤੇ ਸਾਡੇ ਕੋਈ ਗੱਲਬਾਤ ਹੋ ਜਾਣੀ, ਅਸੀਂ ਇਹਦਾ ਸਾਨੂੰ ਇਹ ਮਨ ਚ ਆਉਂਦਾ ਵੀ ਇਹਨੂੰ ਨਾ ਕੁਛ ਹੋ ਗਿਆ ਹੋਵੇ।
ਲੱਗਦਾ ਵੀ ਪਿਤਾ ਦੀ ਮੌਤ ਵੀ ਉਹਦੇ ਗਮ 'ਚ ਚਲੇ ਗਈ।
ਹਾਂ ਜੀ, ਨਾ ਚਲੋ ਗਮ ਤਾਂ ਹੈਗਾ ਸੀਗਾ ਉਹ ਹੋਇਆ, ਹਾਂ ਜੀ ਹਾਂ, ਉਹਨਾਂ ਦੇ ਵੀ ਚਲੇ ਗਏ ਬਸ ਇਹ ਚੀਜ਼ ਵਿੱਚ। ਸਾਨੂੰ ਤਾਂ ਜੀ ਐਂ ਹੋ ਗਿਆ ਵੀ ਸਾਡੀ ਵੀ ਦੁਆ ਲੱਗੀ ਇਹਨੂੰ, ਜਿਹੜਾ ਇਹ ਅੱਜ ਇੱਥੇ ਪਹੁੰਚ ਗਿਆ। ਇੰਨੇ ਸੋਹਣੇ ਹਾਲਾਤ ਹੋ ਗਏ ਸਾਡੇ ਸਾਰੇ ਰਾਜਗੜ੍ਹ ਰੋਡ 'ਤੇ ਰਜਿੰਦਰਪੁਰਾ ਕੋਠਿਆਂ ਦੇ ਸਾਰੇ ਇਹਨੂੰ ਵਧਾਈਆਂ ਦੇ ਰਹੇ ਨੇ ਸਾਰੇ। ਅੱਛਾ, ਅੰਮ੍ਰਿਤ ਛਕ ਲਿਆ ਇਹਨਾਂ ਨੇ ਹੁਣ, ਅੰਮ੍ਰਿਤ ਛਕ ਕੇ ਹੁਣ ਦੇਖੋ ਸਾਰਾ, ਅੱਛਾ ਤੜਕੇ ਬੱਚਿਆਂ ਨੂੰ ਵੀ ਲੈ ਕੇ ਜਾਂਦਾ ਹੁਣ ਇਹ। ਹੁਣ ਤਾਂ ਇਹਦੇ ਹਾਲਾਤ ਐਂ ਵੀ ਜਿਵੇਂ ਕੋਈ ਬਾਹਲੀ ਤਕੜੀ ਜ਼ਿੰਮੇਵਾਰੀ ਸੰਭਾਈ ਹੁੰਦੀ ਹੈ ਸਰਕਾਰ ਦੀ, ਐਡੀ ਜ਼ਿੰਮੇਵਾਰੀ ਨਿਭਾ ਰਿਹਾ ਹੁਣ। ਜਿਹੜਾ ਅਸੀਂ ਇਹਨੂੰ ਦੇਖ ਕੇ ਹੁਣ ਸਾਨੂੰ ਇਹ ਜਿਹੜੇ ਵੀ ਪੰਜਾਬ ਸਰਕਾਰ ਨੇ, ਸੀ ਐਮ ਸਾਹਿਬ ਨੇ ਇਹ ਉੱਤਾ ਚੱਕਿਆ, ਅਸੀਂ ਕਹਿੰਦੇ ਵੀ ਘਰ ਘਰ ਵੀ ਇੰਨਾ ਖੁਸ਼ੀ ਦੀ ਸਾਨੂੰ ਹੋਇਆ ਜੀ।
ਕਿੰਨਾ ਪੜ੍ਹਿਆ, ਕਿੰਨਾ ਸੈਕਿੰਡ ਈਅਰ? ਹਾਂ, ਕਿੰਨਾ ਪੜ੍ਹਿਆ ਜੀ?
ਹਾਂਜੀ, ਸੈਕਿੰਡ ਸੈਕਿੰਡ ਈਅਰ ਹੈ ਜੀ, B A B A second year ਹੈ ਜੀ। ਹਾਂਜੀ ਹਾਂ, ਪੂਰਾ ਹਰੇਕ ਗੱਲ ਦੀ ਨੌਲੇਜ ਹੈ ਜੀ ਇਹਨੂੰ, ਤੁਸੀਂ ਟੈਕਨੀਕਲ ਕੋਈ ਵੀ ਕੰਮ ਕਰ ਲਓ, ਸਾਰਿਆਂ ਦੀ ਨੌਲੇਜ ਹੈ ਇਹਨੂੰ ਪੂਰੀ।
ਇਹ ਸਾਡੇ ਵਿਆਹ ਤੋਂ ਪਹਿਲਾਂ ਹੀ ਨਸ਼ਾ ਕਰ ਰਹੇ ਸੀ ਜੀ। ਜਦ ਅਸੀਂ ਮੇਰੇ ਪਿਓ ਦੇਖਣ ਆਇਆ ਜੀ, ਉਹ ਕਹਿੰਦਾ ਵੀ ਮੁੰਡਾ ਨਸ਼ਾ ਕਰਦਾ, ਮੈਂ ਰਿਸ਼ਤਾ ਨਹੀਂ ਕਰਨਾ। ਮੇਰੀ ਮੰਮਾ ਕਹਿੰਦੀ ਜੀ ਵੀ ਜੇ ਕਰਮਾਂ 'ਚ ਹੋਇਆ ਬਾਅਦ 'ਚ ਵੀ ਲੱਗ ਸਕਦੇ ਆ, ਕਰਮਾਂ 'ਚ ਹੋਇਆ ਵੀ ਹਟ ਵੀ ਸਕਦੇ ਆ। ਅਤੇ ਇਸ ਕਰਕੇ ਮੇਰੀ ਮੰਮਾ ਕਹਿੰਦੀ ਵੀ ਵੀ ਰਿਸ਼ਤਾ ਆਪਾਂ ਇੱਥੇ ਹੀ ਕਰਾਂਗੇ, ਅਤੇ ਰਿਸ਼ਤਾ ਸਾਡਾ ਹੋ ਗਿਆ। ਉਸ ਤੋਂ ਬਾਅਦ ਲੜਾਈ ਵੀ ਹੁੰਦੀ ਰਹੀ, ਬਹੁਤ ਕੁਛ ਹੁੰਦਾ ਰਿਹਾ ਜੀ ਅੱਠ ਸਾਲ। ਅੱਜ ਸਾਡੇ ਘਰੇ ਸ਼ਾਂਤੀ ਆਈ ਆ ਜੀ ਅੱਠ ਸਾਲਾਂ ਬਾਅਦ। ਅਤੇ ਨ ਉਹ ਕੁੱਟਮਾਰ ਵੀ ਕਰਦੇ ਸੀ ਜੀ, ਭੰਨ ਤੋੜ ਵੀ ਕਰਦੇ ਸੀ ਜੀ, ਸਾਨੂੰ ਬਾਹਰ ਵੀ ਕੱਢ ਦਿੰਦੇ ਰਾਤ ਨੂੰ, ਮੇਰੀ ਸੱਸ ਮਾਂ ਨੂੰ ਵੀ, ਸਾਨੂੰ ਵੀ। ਇੱਕ ਦਿਨ ਆਹ ਬੇਟਾ ਕਹਿੰਦਾ ਮੈਨੂੰ ਫੜਾਓ ਜੀ, ਲੋਹਾ ਕੱਟਣ ਵਾਲੀ ਆਰੀ ਚੱਕੀ ਫਿਰੇ, ਕਹਿੰਦਾ ਵੀ ਮੈਂ ਇਹਦਾ ਗਲ ਵੱਢਣਾ। ਮੇਰੀ ਮੰਮੀ ਕਹਿੰਦੀ ਵੀ ਤੁਸੀਂ ਇਹਨੂੰ ਫੜਾ ਦਿਓ। ਮੈਂ ਕਿਹਾ ਵੀ ਕੁਛ ਵੀ ਹੋ ਜਾਏ ਮੈਂ ਇਹਨੂੰ ਫੜਾਉਣਾ ਨਹੀਂ। ਮੈਂ ਲੈ ਕੇ ਇਹਨੂੰ ਬਾਥਰੂਮ 'ਚ ਲੁੱਕ ਗਈ ਜੀ। ਉਹ ਟਾਈਮ ਜਦੋਂ ਯਾਦ ਕਰਦੇ ਹਾਂ ਜੀ ਕਈ ਵਾਰ ਇੰਨੀਆਂ ਔਖਾਂ ਹੁੰਦੀਆਂ ਨੇ। ਅਤੇ ਕਦੇ ਆ ਚਾਚੇ ਕੇ ਘਰੇ ਵਗ ਜਾਣਾ ਸੀ ਚੋਰੀਆਂ ਜੀ, ਫੇਰ ਇਹਨੂੰ ਪਤਾ ਲੱਗ ਜਾਣਾ ਅਤੇ ਫੇਰ ਇਹਨੇ ਗਾਲਾਂ ਦੇਣੀਆਂ ਸ਼ੁਰੂ ਕਰਨੀਆਂ। ਰਾਤ ਨੂੰ ਮੇਰੇ ਭਾਈ ਵੀ ਆ ਕੇ ਮੈਨੂੰ ਲੈ ਕੇ ਗਏ ਨੇ ਜੀ। ਇਹੋ ਜਿਹਾ ਟਾਈਮ ਅਸੀਂ ਇਹ ਵਿੱਚ ਕੱਟਿਆ ਜੀ। ਅਤੇ ਹੁਣ ਅਸੀਂ ਐਂ ਕਹਿੰਦੇ ਵੀ ਮਹਾਰਾਜ ਸਭ ਦੀ ਸੁਣੇ ਜਿਵੇਂ ਸਾਡੀ ਸੁਣੀ।
ਕਿਹੜਾ ਨਸ਼ਾ ਕਰਦੇ ਸੀ ਇਹ?
ਇਹ ਜੀ ਸਮੈਕ, ਗੋਲੀਆਂ, ਸਾਰੇ ਨਸ਼ਾ ਕਰਦੇ ਸੀ, ਕੋਈ ਨਸ਼ਾ ਨਹੀਂ ਇਹਨਾਂ ਨੇ ਛੱਡਿਆ ਜੀ। ਇਹ ਜੀ ਅੰਮ੍ਰਿਤ ਛਕਿਆ ਜੀ ਇਹਨਾਂ ਨੇ ਮਸਤੂਆਣਾ ਸਾਹਿਬ, ਉੱਥੋਂ ਇਹਨਾਂ ਨੇ ਨਸ਼ਾ ਛੱਡਿਆ ਜੀ। ਹੁਣ ਦੋ ਸਾਲ ਹੋ ਗਏ ਅਸੀਂ ਆਪਦੇ ਘਰੇ ਵਧੀਆ ਵਸਦੇ ਰਸਦੇ ਹਾਂ।
ਹੁਣ ਘਰੇ ਕਿਵੇਂ ਵਿਚਰਦੇ ਨੇ, ਕਾਰੋਬਾਰ ਕਿਵੇਂ ਕਰਦੇ ਨੇ?
ਵਧੀਆ ਜੀ, ਖੇਤੀਬਾੜੀ ਦਾ ਵੀ ਕਰਦੇ ਆ, ਮਾਲ ਪਸ਼ੂ ਕੰਮ 'ਚ ਹੱਥ ਵੀ ਵਟਾਉਂਦੇ ਆ ਜੀ। ਵਧੀਆ ਜੀ, ਹੁਣ ਅਸੀਂ ਆਪਦੇ ਘਰੇ ਵਧੀਆ ਜੀ।
ਕੀ ਕਹਿਣਾ ਚਾਹੋਗੇ ਜਿਸ ਤਰੀਕੇ ਨਾਲ ਨਸ਼ੇ ਦੇ ਵਿੱਚ ਅੱਜ ਵੀ ਜਿਹੜੇ ਨੌਜਵਾਨ ਨੇ ਬ-
ਅਸੀਂ ਇਹੀ ਕਹਿੰਦੇ ਹਾਂ ਜੀ ਨੌਜਵਾਨਾਂ ਨੂੰ ਵੀ ਤੁਸੀਂ ਨਸ਼ਾ ਛੱਡੋ, ਵੀ ਇਸ ਵਿੱਚ ਕੁਛ ਨਹੀਂ ਰੱਖਿਆ ਹੈਗਾ।
ਠੀਕ ਆ, ਅਤੇ ਤੁਸੀਂ ਵੀ ਮਨਪ੍ਰੀਤ ਬੰਨੀ ਦੇਖੋ ਵੀ ਇਹਨੂੰ ਦੇਖ ਕੇ ਵੀ ਨਸ਼ਾ ਛੱਡੋ।
ਅੱਜ
ਬਹੁਤ ਜ਼ਿਆਦਾ ਖਰਾਬ ਸੀ ਜੀ, ਬਹੁਤ ਜ਼ਿਆਦਾ। ਰੋਟੀ ਪਕਾਈ ਉੱਥੇ ਹੀ ਰਹਿ ਜਾਂਦੀ ਜੀ, ਸਾਰਾ ਕੁਛ ਉੱਥੇ ਹੀ ਰਹਿ ਜਾਂਦਾ। ਆਹ ਬੱਚਾ ਵਿਚਾਰਾ ਇਹ ਰੋਂਦਾ ਫਿਰਦਾ ਰਹਿੰਦਾ ਸਾਰਾ ਦਿਨ। ਸਾਨੂੰ ਬਸ ਜੇ ਛਡਾਉਣ ਆਉਂਦੇ, ਸਾਨੂੰ ਮਗਰ ਪੈ ਜਾਂਦਾ ਸੀ, ਬਾਹਰੇ ਕੱਢ ਦਿੰਦਾ ਸੀ ਜੀ, ਸ਼ੀਸ਼ੇ ਭੰਨ ਦਿੰਦਾ ਸੀ। ਬਹੁਤ ਰੱਬ ਦਾ ਸ਼ੁਕਰ ਸ਼ੁਕਰ ਹੈਗਾ ਜੀ, ਠੀਕ ਹੋ ਗਿਆ ਇਹ ਬਹੁਤ। ਪਰ ਸਾਰਾ ਕੁਛ ਵੀ ਸਾ ਚਿੱਟਾ, ਸ਼ੀਸ਼ੀਆਂ, ਗੋਲੀਆਂ, ਸਾਰਾ ਕੁਛ ਹੀ ਖਾ ਜਾਂਦਾ ਸੀ ਜੀ।
ਕਿਹੜੀ ਚੀਜ਼ ਦਾ ਨਸ਼ਾ ਕਰਦਾ ਸੀ ਇਹ?
ਸਾ ਕੋਈ ਚੀਜ਼ ਨਹੀਂ ਛੱਡਦਾ ਸੀ। ਬਹੁਤ ਜ਼ਿਆਦਾ ਕਰਦਾ ਸੀ, ਲੜ ਕੇ ਆ ਜਾਂਦਾ ਸੀ ਬਹੁਤ। ਵੀਹ ਵੀਹ ਪੱਚੀ ਪੱਚੀ ਸੀ ਜੀ, ਪੱਚੀ ਪੱਚੀ ਵੀਹ ਵੀਹ ਮੁੰਡੇ ਹੁੰਦੇ ਸੀ। ਲੱਗਿਆ ਵੀ ਉੱਨੀ ਅਠਾਰਾਂ ਸਾਲ ਤੋਂ ਸੀ ਜੀ। ਬਹੁਤ ਬਰੇ ਕਰ ਗਿਆ ਜੀ। ਬਹੁਤ ਦੁੱਖ ਦੀ ਉਹ ਸੀ ਜੀ ਘੜੀ, ਅੱਜ ਬਹੁਤ ਖੁਸ਼ੀ ਹੋਈ ਹੈ ਸਾਨੂੰ ਜੀ ਇਹਦੇ ਕਰਕੇ ਵੀ ਜ਼ਿੰਦਗੀ ਬਹੁਤ ਸੌਖੀ ਜਾਊਗੀ ਹੁਣ ਉਹ, ਬਹੁਤ ਜ਼ਿਆਦਾ ਜੀ। ਆਹ ਬੱਚੇ ਦਾ ਕਰਕੇ ਬਹੁਤ ਔਖਾ ਸੀ ਸਾਨੂੰ, ਬਹੁਤ ਖੁਸ਼ੀ ਹੈ ਹੁਣ। ਇਹ ਜੰਮਿਆ ਜੀ ਉਦੋਂ ਵੀ ਨਾ ਇਹ ਡੱਕਿਆ ਹੋਇਆ, ਇਹਨੂੰ ਸਿੱਟ ਕੇ ਹਸਪਤਾਲ 'ਚ ਆ ਗਿਆ ਜੀ। ਕੋਈ ਨਾ ਉੱਥੇ ਇਹਦੀ ਮੰਮੀ ਮੰਮੀ ਕੋਲੇ, ਦਾਦੀ ਤੇ ਇਹਦੇ ਮਾਮੇ ਕੋਲੇ, ਬਸ ਇਹਨੂੰ ਕਾਸੇ ਦਾ ਨਹੀਂ ਸੀ ਜੀ।
ਇਹਦੇ ਵਿੱਚ ਜੀ ਮੇਰੇ ਧਿਆਨ ਚ ਆਇਆ ਸੀਗਾ, ਮਨਪ੍ਰੀਤ ਸਿੰਘ ਜੀ ਨੇ ਧਨੌਲੇ ਦੇ, ਬਰਨਾਲਾ ਜ਼ਿਲ੍ਹੇ ਦੇ ਨੇ, ਤੇ ਇਹਨਾਂ ਨੇ ਨਸ਼ਾ ਛੱਡੇ। ਇਹਨਾਂ ਕਾਫੀ ਸਾਲ ਤੇ ਨਸ਼ਾ ਵਰਤ ਰਹੇ ਸੀਗੇ। ਫਿਰ ਉਹਨਾਂ ਨੇ ਮੌਕੇ ਤੇ ਨਸ਼ਾ ਛੱਡ ਕੇ ਤੇ ਆਪਣੇ ਪਿੰਡ 'ਚ ਉਹਨਾਂ ਲੋਕਾਂ ਨੂੰ ਮੋਟੀਵੇਟ ਕਰ ਰਹੇ ਨੇ, ਬੱਚਿਆਂ ਨੂੰ ਮੋਟੀਵੇਟ ਕਰ ਰਹੇ ਨੇ ਕਿ ਉਹ ਨਸ਼ਾ ਨਾ ਲੈਣ। ਤੇ ਇਹ ਸਾਡੇ ਜ਼ਿਲ੍ਹੇ ਵਾਸਤੇ ਤੇ ਅ, ਸਰਕਾਰ ਵਾਸਤੇ ਵੀ, ਸੁਸਾਇਟੀ ਵਾਸਤੇ ਵੀ ਕਾਫੀ ਮਾਣ ਦੀ ਗੱਲ ਹੈ ਕਿ ਲੋਕ ਖੁਦ ਛੱਡ ਕੇ ਵੀ ਆ ਰਹੇ ਨੇ ਤੇ ਨਾਲ ਲੋਕਾਂ ਨੂੰ ਬਚਾਉਣ ਦੀ ਵੀ ਇਹ ਜ਼ਿੰਮੇਵਾਰੀ ਚੱਕ ਰਹੇ ਨੇ। ਤੇ ਪ੍ਰਸ਼ਾਸਨ ਲੈਵਲ ਤੇ ਮੇਰਾ ਇਹੀ ਕੋਸ਼ਿਸ਼ ਸੀ, ਆਪਾਂ ਇਹਨਾਂ ਨੂੰ ਪ੍ਰਸ਼ਾਸਨ ਦੇ ਨਾਲ ਜੋੜੀਏ ਤੇ ਅਸੀਂ ਡਿਸਟ੍ਰਿਕਟ ਲੈਵਲ ਤੇ ਇਹਨਾਂ ਨੂੰ ਸਪੋਰਟ ਕਰਕੇ ਲੋਕਾਂ ਨੂੰ ਫਿਰ ਮੋਟੀਵੇਟ ਕਰੀਏ ਕਿ ਨਸ਼ਾ ਦੀ ਜਿਵੇਂ ਬਿਮਾਰੀ ਹੈ, ਉਹ ਬਿਮਾਰੀ ਦੀ ਤਰ੍ਹਾਂ ਨਾਲ ਆਪਾਂ ਟਰੀਟ ਕਰੀਏ ਤੇ ਛੱਡ ਕੇ ਵਾਪਸ ਆਉਣ ਤੇ ਆਪਣੇ ਆਪ ਨੂੰ ਤੇ ਪਰਿਵਾਰ ਨੂੰ ਬਚਾ ਸਕੀਏ। ਇਹ ਸਾਡੀ ਕੋਸ਼ਿਸ਼ ਰਹੂਗੀ। ਮਨਪ੍ਰੀਤ ਜੀ ਨਾਲ ਅਸੀਂ ਮਿਲ ਕੇ ਲੋਕਾਂ ਨੂੰ ਜਿੱਥੇ ਜਿੱਥੇ ਸਾਡੀ ਸਾਨੂੰ ਲੱਗ ਰਿਹਾ ਕਿ ਉੱਥੇ ਲੋੜ ਹੈਗਾ, ਇਹਨਾਂ ਦੀ ਲਾਈਫ ਨੂੰ ਇਨਸਪਾਇਰਿੰਗ ਮੰਨ ਕੇ, ਲਾਈਫ ਤੋਂ ਲੈਸਨਸ ਲੈ ਕੇ ਫਿਰ ਆਪਾਂ ਬਾਕੀ ਲੋਕਾਂ ਨੂੰ ਮੋਟੀਵੇਟ ਕਰੀਏ।